ਮੇਰਾ ਨਾਮ ਪ੍ਰਿਤਪਾਲ ਸਿੰਘ ਹੈਗਾ ਤੇ ਮੇਰੇ ਕੋਲੇ ਜਮਹੂਰੀ ਕਾਰ ਸਭਾ ਪੰਜਾਬ ਦੀ ਜਨਰਲ ਸਕੱਤਰ ਦੀ ਜ਼ਿੰਮੇਵਾਰੀ ਹੈਗੀ ਤੇ ਸਾਡੀ ਇਹ ਟੀਮ ਪਟਿਆਲੇ ਤੋਂ ਆਈ ਹੈ ਇੱਥੇ। ਅੱਜ ਇਹ ਵਿਦਿਆਰਥੀ ਜਿਹੜਾ ਸਾਬਕਾ ਵਿਦਿਆਰਥੀ ਐਸਐਫ ਦਾ ਕਾਰਕੁਨ ਰਿਹਾ ਹੈਗਾ ਦਮਨਪ੍ਰੀਤ, ਉਹਦੇ ਘਰੇ ਐਨਆਈਏ ਦੀ ਰੇਡ ਪਈ ਹੈਗੀ। ਅਸੀਂ ਉਹਦੇ ਵਿਰੋਧ 'ਚ ਉਹ ਜਾਣਕਾਰੀ ਲੈਣ ਲਈ ਇੱਥੇ ਪਹੁੰਚੇ ਸੀਗੇ। ਪਹਿਲਾਂ ਵੀ ਅਸਲ ਵਿੱਚ ਐਨਆਈਏ ਜਿਹੜੀ ਹੈਗੀ ਹੈ ਉਹ ਲਖਨਊ ਥਾਣੇ ਤੋਂ ਦਰਜ ਇੱਕ ਐਫਆਈਆਰ ਹੈਗੀ 2023 ਦੀ, ਉਹਦੇ ਤਹਿਤ ਪੰਜਾਬ ਦੇ ਵਿੱਚ ਵੱਖ-ਵੱਖ ਥਾਵਾਂ 'ਤੇ ਰੇਡ ਮਾਰ ਰਹੀ ਹੈ। ਉਹਦੇ 'ਚ ਕੋਈ ਨਾਮ ਨਹੀਂ ਹੈਗੇ, ਉਹ ਅੰਨੀ ਐਫਆਈਆਰ ਹੈ, ਖੁੱਲ੍ਹੀ ਹੈ ਅਤੇ ਉਹ ਵੱਖ-ਵੱਖ ਥਾਵਾਂ 'ਤੇ ਰੇਡ ਮਾਰ ਕੇ ਅਸਲ ਵਿੱਚ ਇਹ ਕਹਿ ਰਿਹਾ ਵੀ ਤੁਹਾਡੇ ਕਿਸੇ ਵਿਚਾਰ ਨਾਲ, ਮਾਓਵਾਦ ਵਿਚਾਰ ਨਾਲ, ਕੋਈ ਪਾਰਟੀ ਨਾਲ ਸੰਬੰਧ ਹੈਗੀ। ਪਰ ਉਹ ਇੱਕ ਪਹਿਲਾਂ ਤਾਂ ਪਹਿਲਾਂ ਜੜ੍ਹ ਇਹੀ ਹੈਗੀ ਵੀ ਇੱਕ ਵਿਚਾਰ 'ਤੇ ਪਾਬੰਦੀ ਲਾਈ ਹੋਈ ਹੈ, ਕ੍ਰਿਮੀਨਲਾਈਜ਼ ਕੀਤਾ ਹੋਇਆ। ਉਹ ਜਿਹੜਾ ਅਸੀਂ ਜਮਹੂਰੀ ਕਾਰ ਸਭਾ ਸਮਝਦੇ ਹੈਗੇ ਵੀ ਕਿਸੇ ਵਿਚਾਰ ਦੇ ਉੱਤੇ ਪਾਬੰਦੀ ਨਹੀਂ ਲਾਉਣੀ ਚਾਹੀਦੀ, ਵਿਚਾਰ ਨੂੰ ਵਿਚਾਰਾਂ ਆਧਾਰ 'ਤੇ ਹੀ ਲੜਿਆ ਜਾਣਾ ਚਾਹੀਦਾ। ਜੇ ਉਹਨਾਂ ਦੀ ਕੋਈ ਹੋਰ ਹਿੰਸਕ ਕਾਰਵਾਈ ਹੈਗੀ, ਉਹਦੇ ਉੱਤੇ ਕੋਈ ਉਹ ਜਿਹੜੇ ਸਾਦੇ ਜਿਹੜੇ ਹੈਗੇ ਕਾਨੂੰਨ ਆਈਪੀਸੀ ਦੇ ਜਾਂ ਹੁਣ ਬੀਐਨਐਸ ਬਣ ਗਿਆ, ਉਹ ਤਹਿਤ ਕੋਈ ਕਾਰਵਾਈ ਕੀਤੀ ਜਾ ਸਕਦੀ ਹੈ। ਪਰ ਪੰਜਾਬ ਦੇ ਵਿੱਚ ਜਿਹੜੇ ਸਾਥੀ ਹੈ ਇਹ ਹੁਣ 5 ਸਾਲ ਤੋਂ ਘਰੇ ਰਹਿ ਰਿਹਾ ਹੈਗਾ, ਇਹੋ ਜਿਹੀ ਕੋਈ ਗੱਲ ਨਹੀਂ। ਪਹਿਲਾਂ ਵੀ ਜਿਹੜੇ ਸਾਥੀ ਸਾਡੇ ਚੰਡੀਗੜ੍ਹ ਦੇ ਇਕਾਈ ਦੇ ਪ੍ਰਧਾਨ ਦੇ ਉੱਪਰ ਵੀ ਛਾਪਾ ਪਿਆ ਸੀ, ਮਨਦੀਪ ਦੇ ਉੱਪਰ, ਇੱਕ ਵਕੀਲ ਅਜੇ ਹੈਗਾ ਉਹਨਾਂ ਦੇ, ਉਹਨੂੰ ਗ੍ਰਿਫਤਾਰ ਕੀਤਾ ਹੋਇਆ ਹੈਗਾ। ਉਹਨਾਂ ਦੀ ਕੋਈ ਇਹੋ ਜਿਹੀ ਐਕਟੀਵਿਟੀ ਨਹੀਂ ਹੈਗੀ। ਇਹ ਇੱਕ ਵਿਚਾਰ ਨੂੰ ਕ੍ਰਿਮੀਨਲਾਈਜ਼ ਕਰਨ ਵਾਸਤੇ, ਇਹ ਦਹਿਸ਼ਤ ਲੋਕਾਂ ਨੂੰ ਦਹਿਸ਼ਤ ਕਰਨ ਵਾਸਤੇ ਛਾਪੇ ਪੈ ਰਹੇ ਹੈਗੇ ਤਾਂ ਕਿ ਇਹਨਾਂ ਨੂੰ ਵੀ ਖਰਾਬ ਕੀਤਾ ਜਾਵੇ। ਉਹ ਲਖਨਊ ਸੱਦਦੇ ਆ ਇਹਨੂੰ, ਸਾਥੀ ਦਮਨਪ੍ਰੀਤ ਨੂੰ ਪਿਛਲੇ ਮਹੀਨੇ ਲਖਨਊ ਸੱਦਿਆ ਗਿਆ, ਪੂਰਾ ਜਿਹੜਾ ਦਿਨ ਇੰਟਰੋਗੇਟ ਕੀਤਾ ਗਿਆ। ਹੁਣ ਫੇਰ ਇਹਦੇ ਘਰੋਂ ਆ ਕੇ ਰੇਡ ਕਰਕੇ 2 ਫੋਨ, ਇੱਕ ਲੈਪਟਾਪ, ਇੱਕ ਪੈਨ ਡਰਾਈਵ, ਕੁਛ ਕਾਪੀਆਂ ਉਹ ਲੈ ਗਏ ਆ। ਉਹਨਾਂ ਦੇ ਕੋਈ ਕਾਪੀਆਂ ਨਹੀਂ ਦੇ ਕੇ ਗਏ। ਨਾਲੇ ਜੇ ਫੋਨ ਵੀ ਹੈ ਵੀ ਉਹ ਉਹਨੇ ਕਾਪੀ ਕਰਕੇ ਲੈ ਜਾਂਦੇ, ਜਿਹੜੀ ਹੁਣ ਫੋਨ ਅਗਲੇ ਨੇ ਵਰਤਣੇ ਆ, ਲੈਪਟਾਪ ਵਰਤਣੇ ਹੈਗੇ, ਉਹ ਨਹੀਂ ਲੈ ਕੇ ਜਾਣੇ ਚਾਹੀਦੇ। ਬਾਕੀ ਜਿਹੜੀ ਹੈਗੀ ਹੈ ਵੀ ਇਹ ਆਸੇ ਪਾਸੇ ਦੇ ਲੋਕਾਂ ਨੂੰ ਦਹਿਸ਼ਤ ਜ਼ਿਆਦਾ ਕਰਨ ਵਾਸਤੇ ਇਹ ਸਾਰੀਆਂ ਕਾਰਵਾਈਆਂ। ਪੰਜਾਬ ਸਰਕਾਰ ਇਹਦੇ ਵਿੱਚ ਸ਼ਾਮਲ ਹੈਗੀ, ਕਿਉਂਕਿ ਐਨਆਈਏ ਦੀ ਰੇਡ ਉਹ ਆਪੇ ਨੇ ਨਾਲ ਵੀ ਜਿਹੜੇ ਸਾਥੀ ਦੱਸਦੇ ਹੈਗੇ ਵੀ ਇਹਦੇ ਨਾਲ ਪੰਜਾਬ ਦੀ ਪੁਲਿਸ ਦੇ ਵੀ ਆਦਮੀ ਸੀਗੇ। ਅਤੇ ਅਸੀਂ ਕਹਿੰਦੇ ਹਾਂ ਵੀ ਇਹ ਜਿਹੜੀ ਐਨਆਈਏ ਜਿਹੜੀ ਬਣੀ ਸੀਗੀ ਉਹ ਅਸਲ ਵਿੱਚ ਕੋਈ ਦਹਿਸ਼ਤਗਰਦੀ ਨੂੰ ਰੋਕਣ ਵਾਸਤੇ, ਕੋਈ ਜਿਹੜੇ ਹੈਗੇ ਆ ਦੂਜਿਆਂ ਨੂੰ ਨਸ਼ਿਆਂ ਨੂੰ ਰੋਕਣ ਵਾਸਤੇ ਬਣੀ ਸੀ। ਇਹ ਅਸਲ ਵਿੱਚ ਪ੍ਰਭਾਵ ਇਹ ਦਿੱਤਾ ਜਾ ਰਿਹਾ ਵੀ ਇਹ ਬੰਦੇ ਬਹੁਤ ਖਤਰਨਾਕ ਹੈਗੇ। ਇਹ ਗਲਤ ਪ੍ਰਚਾਰ ਕੀਤਾ ਜਾ ਰਿਹਾ ਹੈਗਾ। ਅਸੀਂ ਇਹਦਾ ਵਿਰੋਧ ਕਰਦੇ ਹਾਂ। ਸਾਰੇ ਪੰਜਾਬ ਦੇ ਲੋਕਾਂ ਨੂੰ, ਜਮਹੂਰੀ ਲੋਕਾਂ ਨੂੰ ਸੱਦਾ ਦਿੰਦੇ ਹਾਂ ਵੀ ਇਹ ਜਿਹੇ ਜਿਹੜੇ ਰੇਡ ਹੈਗੇ ਇਹਨਾਂ ਦਾ ਵਿਰੋਧ ਕੀਤਾ ਜਾਵੇ।
ਪੰਜਾਬ ਸਰਕਾਰ ਨੂੰ ਵੀ ਇਹ ਜਿਹੜੇ ਇਸ ਕਿਸਮ ਦੀ ਐਨਆਈਏ ਦੀ ਪੰਜਾਬ ਦੇ ਵਿੱਚ ਇਸ ਕਿਸਮ ਦੀ ਖੁੱਲ੍ਹੀ ਦਖਲਅੰਦਾਜ਼ੀ ਹੈ, ਪੰਜਾਬ ਸਰਕਾਰ ਨੂੰ ਵੀ ਇਸ ਦਾ ਵਿਰੋਧ ਕਰਨਾ ਬਣਦਾ। ਮੈਂ ਤਰਸੇਮ ਲਾਲ, ਸਕੱਤਰੇਤ ਦਾ ਮੈਂਬਰ ਹੈ ਜਮਹੂਰੀ ਅਧਿਕਾਰ ਸਭਾ ਪੰਜਾਬ ਦਾ।
ਕੋਈ ਗੱਲਬਾਤ ਹੋਈ ਹੈ ਤੁਹਾਡੀ ਦਮਨ ਨਾਲ ਕਿ ਪੁੱਛਿਆ ਗਿਆ?
ਹਾਂ, ਦਮਨ ਨਾਲ ਗੱਲਬਾਤ ਹੋਈ ਹੈ। ਦਮਨ ਦਾ ਕਹਿਣਾ ਸੀ ਕਿ ਉਹ 5 ਵਜੇ ਆਏ ਆ, 10 ਵਜੇ ਤੱਕ 5 ਘੰਟੇ ਘਰ ਦੇ ਕਿਸੇ ਵੀ ਮੈਂਬਰ ਨੂੰ ਬਾਹਰ ਨਹੀਂ ਜਾਣ ਦਿੱਤਾ ਹੈਗਾ। ਸਾਡੀ ਕੱਲੀ ਕੱਲੀ ਹਰ ਇੱਕ ਚੀਜ਼ ਨੂੰ ਫਰੋਲਿਆ। ਜਾਂਦੇ ਹੋਏ ਉਹ ਸਾਰੇ ਫੋਨ ਸੀਜ਼ ਕਰ ਗਏ, ਬਾਹਰ ਕਿਸੇ ਵੀ ਕਿਸਮ ਦੀ ਇਨਫੋਰਮੇਸ਼ਨ ਨਹੀਂ ਦੇਣ ਦਿੱਤੀ। ਇਹਦੇ ਬਾਵਜੂਦ ਵੀ ਜਿਵੇਂ ਜਿਵੇਂ ਲੋਕਾਂ ਨੂੰ ਪਤਾ ਲੱਗੀ ਗਿਆ, ਪਿੰਡ ਦੇ ਕੁਝ ਲੋਕ ਇਕੱਠੇ ਵੀ ਹੋਏ, ਪਰ ਉਹਨਾਂ ਨੇ ਕਿਸੇ ਨੂੰ ਵੀ ਘਰ ਦੇ ਵਿੱਚ ਐਂਟਰ ਨਹੀਂ ਹੋਣ ਦਿੱਤਾ। ਸਾਡੀਆਂ ਚੀਜ਼ਾਂ ਸਰਚ ਕਰਕੇ ਮੇਰੇ 2 ਮੋਬਾਈਲ, ਲੈਪਟਾਪ, ਪੈਨ ਡਰਾਈਵ ਉਹ ਨਾਲ ਲੈ ਗਏ। ਅਸੀਂ ਜਮਹੂਰੀ ਬੈਂਕ ਦੀਆਂ ਕਾਪੀਆਂ, ਅਸੀਂ ਜਮਹੂਰੀ ਅਧਿਕਾਰ ਸਭਾ ਵੱਲੋਂ ਇਸ ਗੱਲ ਦਾ ਹੀ ਵਿਰੋਧ ਕਰਦੇ ਹਾਂ ਕਿ ਅਸਲ 'ਚ ਕਿਸੇ ਦੀ ਵੀ ਕੋਈ ਨਿੱਜੀ ਹਿਰਾਸਤ ਦੇ ਚੀਜ਼ਾਂ, ਜਿਹੜੀਆਂ ਨਿੱਜੀ ਸੰਪਤੀ ਦੀਆਂ ਚੀਜ਼ਾਂ ਹੈਗੀਆਂ, ਉਹਨਾਂ ਦੀ ਕਾਪੀ ਕਰਕੇ ਲਿਜਾ ਸਕਦੇ ਹੈਗੇ। ਉਹਨਾਂ ਨੂੰ ਇਸ ਢੰਗ ਨਾਲ ਕਨਫਿਸਕੇਟ ਕਰਨਾ ਕਿ ਉਹਨੂੰ ਇੱਕ ਤਰ੍ਹਾਂ ਨਾਲ ਮੁਜਰਮ ਸਿੱਧ ਕਰਨ ਵਾਲੀ ਗੱਲ ਬਣਦੀ ਹੈਗੀ। ਇਸ ਕਿਸਮ ਦੀ ਵਰਤਾਰੇ ਦੀ ਅਸੀਂ ਜਮਹੂਰੀ ਅਧਿਕਾਰ ਸਭਾ ਵੱਲੋਂ ਨਿਖੇਧੀ ਕਰਦੇ।
ਮੇਰਾ ਨਾਮ ਜਸਵੰਤ ਸਿੰਘ ਭਗੜਾਣਾ, ਜਨਰਲ ਸਕੱਤਰ BKA Ugrahan, general ਸਕੱਤਰ ਜ਼ਿਲ੍ਹਾ ਫਤਿਹਗੜ੍ਹ ਸਾਹਿਬ। ਤੇ ਸਾਡੀ ਟੀਮ ਆਈ ਹੈ ਸਾਰੀ। ਸਾਨੂੰ ਪਤਾ ਲੱਗਿਆ ਅੱਜ ਸਵੇਰੇ ਵੀ ਇੱਥੇ ਸੰਦਰੌਰ ਇੱਕ ਬੱਚੇ ਦੇ ਘਰ ਛਾਪਾ ਪੈ ਗਿਆ। ਪਰ ਇਹ ਜਿਹੜੀਆਂ ਕਾਨੂੰਨੀ ਹਰਕਤਾਂ ਇਹ ਸਰਕਾਰ ਦੀਆਂ, ਵਿੱਚ ਸਰਕਾਰ ਦਾ ਹੱਥ ਹੈ। ਤੇ ਆ ਕੇ ਲਖਨਊ ਤੋਂ ਆ ਕੇ ਇੱਥੇ ਛਾਪਾ ਮਾਰਿਆ ਤੇ ਬੱਚੇ ਨੂੰ ਡਰਾਇਆ, ਸਾਰਾ ਪਰਿਵਾਰ ਸਹਿਮਿਆ ਬਹੁਤ। ਪਰ ਅਸੀਂ ਥੋੜ੍ਹੇ ਜਿਹੇ ਲੇਟ ਹੋ ਗਏ, ਜੇ ਕਿਤੇ ਮੌਕੇ 'ਤੇ ਆ ਜਾਂਦੇ ਅਸੀਂ ਉਹਨਾਂ ਨੂੰ ਦੱਸ ਦਿੰਦੇ ਵੀ ਕਿਸ ਤਰ੍ਹਾਂ ਘੇਰੀ ਦਾ। ਅਸੀਂ ਆ ਕੇ ਸਾਰਾ ਕੁਝ ਉਹ ਕੋਈ ਚੱਕ ਕੇ ਲੈ ਗਏ, ਮੋਬਾਇਲ ਲੈ ਗਏ ਹੈ, ਲੈਪਟਾਪ ਲੈ ਗਏ ਹੈ, ਹੋਰ ਵੀ ਸਮਾਨ ਨਿੱਜੀ ਚੱਕਿਆ ਉਹਨਾਂ ਨੇ। ਉਹ ਅਸੀਂ ਕੁਛ ਵੀ ਨਹੀਂ ਲਿਜਾਣ ਦਿੰਦੇ, ਜੇ ਘੇਰਾ ਪੈ ਜਾਂਦਾ ਤਾਂ ਉਹਨਾਂ ਨੂੰ ਇੱਥੇ ਬੰਦੀ ਬਣਾਉਂਦੇ ਅਸੀਂ। ਆਹ ਬਹੁਤ ਉਹਨਾਂ ਨੇ ਹਰਕਤ ਕੀਤੀ ਹੈ, ਜਦੋਂ ਕਿ ਇੱਥੇ ਸਰਕਾਰ ਨੂੰ ਵੀ ਦਖਲਅੰਦਾਜ਼ੀ ਕਰਨੀ ਚਾਹੀਦੀ ਹੈ। ਅਤੇ ਸਾਡੀਆਂ ਹੋਰ ਟੀਮਾਂ ਵੀ ਆਈਆਂ ਵੇ, ਮੈਂ ਉਹਨਾਂ ਦਾ ਵੀ ਬਹੁਤ ਧੰਨਵਾਦ ਕਰਦਾ। ਅਸੀਂ ਪਰਿਵਾਰ ਨਾਲ ਹੁਣ ਵੀ ਖੜ੍ਹੇ ਹਾਂ ਅਤੇ ਅੱਗੇ ਨੂੰ ਵੀ ਖੜ੍ਹਾਂਗੇ।
ਦੇਖੋ, ਮੈਂ ਇਹ ਕਹਿਣਾ ਚਾਹਾਂਗਾ ਕਿ ਅਸੀਂ ਕਿਉਂਕਿ ਜਮਹੂਰੀ ਅਧਿਕਾਰ ਸਭਾ ਵੱਲੋਂ ਆਏ ਹਾਂ, ਇੰਝ ਲੱਗ ਰਿਹਾ ਕਿ ਹਿੰਦੁਸਤਾਨ ਦੀ ਜਿਹੜੀ ਸਟੇਟ ਹੈ ਨਾ, ਉਹ ਪੁਲਿਸ ਸਟੇਟ ਬਣਦੀ ਜਾ ਰਹੀ ਹੈ। ਡੈਮੋਕ੍ਰੈਟਿਕ ਸਟੇਟ ਤੋਂ ਇਸ ਤਰ੍ਹਾਂ ਦੀ ਸਟੇਟ ਬਣ ਜਾਣਾ ਕਿ ਜੇ ਕੋਈ ਵਿਦਿਆਰਥੀ ਆਪਣੀਆਂ ਜਥੇਬੰਦੀਆਂ 'ਚ ਕੰਮ ਕਰਦਾ, ਜੇ ਕੋਈ ਨੌਜਵਾਨ ਲੋਕਾਂ ਦੇ ਜਮਹੂਰੀ ਹੱਕਾਂ ਦੀ ਗੱਲ ਕਰਦਾ, ਜੇ ਕੋਈ ਹੋਰ ਲੋਕ ਜਿਹੜੇ ਕਿਸਾਨ ਜਿਹੜੇ ਨੇ ਉਹ ਆਪਣੀਆਂ ਜਿਹੜੀਆਂ ਮੰਗਾਂ ਲਈ ਕੰਮ ਕਰਦੇ ਨੇ, ਮਜ਼ਦੂਰ ਆਪਣੇ ਹੱਕਾਂ ਲਈ ਲੜਦੇ ਨੇ, ਕੋਈ ਕਮਿਊਨਿਟੀ ਜਿਹੜੀ ਹੈ ਉਹ ਆਪਣੇ ਹੱਕਾਂ ਲਈ ਲੜਦੀ ਹੈ, ਜਿਵੇਂ ਪੰਜਾਬ ਦੇ ਵਿੱਚ ਸਿੱਖ ਕਮਿਊਨਿਟੀ ਕਈ ਵਾਰੀ ਆਪਣੇ ਹੱਕਾਂ ਲਈ ਲੜਦੀ ਹੈ, ਤਾਂ ਸਟੇਟ ਉਹਨਾਂ ਨੂੰ ਡੈਮੋਕ੍ਰੈਟਿਕ ਜਿਹੜੇ ਰਾਈਟਸ ਮਿਲੇ ਹੋਏ ਨੇ ਉਹਨਾਂ ਦੇ ਉੱਤੇ ਉਹਨਾਂ ਦੇ ਅਨੁਸਾਰ ਮੰਗ ਵੀ ਨਹੀਂ ਕੋਈ ਕਰਨ ਦੇ ਰਹੀ। ਹੁਣ ਇਹ ਲੜਕਾ ਹੈ, ਇਹ ਪੜ੍ਹਦਾ ਰਿਹਾ, ਆਪਣੀ ਜਥੇਬੰਦੀ 'ਚ ਰਿਹਾ, ਕੰਮ ਕਰਦਾ ਰਿਹਾ, ਔਰ ਉਹ ਜਥੇਬੰਦੀ ਕੋਈ ਇਸ ਤਰ੍ਹਾਂ ਦੀ ਤਾਂ ਹੈ ਨਹੀਂ ਸੀ ਕਿ ਸਟੇਟ ਨੂੰ ਉਲਟਾਉਣ ਲਈ ਕੋਈ ਬਹੁਤ ਵੱਡਾ ਕੰਮ ਕਰਦੀ ਹੋਵੇ।
ਉਹ ਜਥੇਬੰਦੀਆਂ ਜਿਹੜੇ, ਕਿਉਂਕਿ ਜਿਹੜਾ ਨੌਜਵਾਨ ਵਰਗ ਹੁੰਦਾ ਬੜਾ ਜਾਗਰੂਕ ਹੁੰਦਾ, ਇਹ ਕਿਤਾਬਾਂ ਵੀ ਪੜ੍ਹਦੇ ਨੇ, ਇਹਨਾਂ ਨੂੰ ਪਤਾ ਲੱਗਦਾ ਸੁਸਾਇਟੀ 'ਚ ਕੀ ਹੋ ਰਿਹਾ, ਇੰਟਰਨੈਸ਼ਨਲੀ ਕੀ ਹੋ ਰਿਹਾ, ਨੈਸ਼ਨਲੀ ਕੀ ਹੋ ਰਿਹਾ। ਤਾਂ ਇਹ ਸਟੇਟ ਡਰਦੀ ਕਿਉਂ ਹੈ ਇਹਨਾਂ ਨੌਜਵਾਨਾਂ ਤੋਂ ਕਿ ਤੁਸੀਂ ਕਿਸ ਤਰ੍ਹਾਂ ਦੀਆਂ ਕਿਤਾਬਾਂ ਪੜ੍ਹਦੇ ਹੋ? ਆ ਕੇ ਕਿਤਾਬਾਂ ਫਰੋਲਦੇ ਨੇ ਔਰ ਫਿਰ ਕਹਿੰਦੇ ਨੇ ਅੱਛਾ ਵੀ ਇਹ ਕਿਤਾਬ ਪੜ੍ਹ ਕੇ ਤੂੰ ਤਾਂ ਬਹੁਤ ਖਤਰਨਾਕ ਕੰਮ ਕਰ ਰਿਹਾ ਹੈ। ਉਹ ਕਿਤਾਬਾਂ ਛਪੀਆਂ ਹੋਈਆਂ ਨੇ, ਪਬਲਿਸ਼ ਹੋਈਆਂ ਹੋਈਆਂ ਨੇ, ਮਾਰਕੀਟ ਦੇ ਵਿੱਚ ਨੇ, ਬੱਚੇ ਉਹ ਪੜ੍ਹਦੇ ਆ। ਪੜ੍ਹ ਕੇ ਇਹ ਤਾਂ ਸਟੇਟ ਹੁਣ ਕਿਸੇ ਨੂੰ ਕੁਐਸਚਨ ਹੀ ਨਹੀਂ ਕਰਨ ਦੇ ਰਹੀ। ਇਹਦੀ ਕਾਰਗੁਜ਼ਾਰੀ 'ਤੇ ਕੋਈ ਵੀ ਜੇ ਕੋਈ ਵਿਅਕਤੀ, ਕੋਈ ਸ਼ਖਸ ਬੋਲਦਾ ਤਾਂ ਉਹਦੇ ਉੱਤੇ ਇਸ ਤਰ੍ਹਾਂ ਦੀਆਂ ਰੇਡਸ ਕਰਨੀਆਂ, ਆ ਕੇ ਪਿੰਡ ਘੇਰ ਲੈਣਾ, ਘਰ ਨੂੰ ਘੇਰ ਲੈਣਾ, ਸਮਾਨ ਚੁੱਕ ਕੇ ਲੈ ਜਾਣਾ, ਫੋਲਾ ਫਰਾਲੀ ਕਰਨੀ, ਵੀ ਇਹ ਹੁਣ ਬੱਚਾ ਕਿਹੜਾ ਅਸਲਾ ਘਰ 'ਚ ਲਈ ਬੈਠਾ ਸੀ, ਬੱਚਾ ਕਿਹੜਾ ਘਰ ਦੇ ਵਿੱਚ ਕੋਈ ਨਜਾਇਜ਼ ਸਮਾਨ ਲਈ ਬੈਠਾ ਸੀ? ਉਹ ਇਹ ਕੋਈ ਸਮਗਲਿੰਗ ਨਹੀਂ ਕਰਦੇ, ਇਹ ਕੋਈ ਹਥਿਆਰਬੰਦ ਉਹ ਨਹੀਂ ਕਰ ਰਹੇ। ਤਾਂ ਮੈਂ ਸਮਝਦਾ ਕਿ ਸਟੇਟ ਜਿਹੜੀ ਹੈ ਉਹ ਡੈਮੋਕ੍ਰੇਸੀ ਤੋਂ ਪਰਾਂ ਜਾ ਰਹੀ ਹੈ, ਪੁਲਿਸ ਸਟੇਟ ਬਣ ਰਹੀ ਹੈ। ਇਸ ਤਰ੍ਹਾਂ ਦੀਆਂ ਰੇਡਸ ਹੋ ਰਹੀਆਂ ਨੇ, ਲੋਕਾਂ ਨੂੰ ਪਰੇਸ਼ਾਨ ਕੀਤਾ ਜਾ ਰਿਹਾ, ਲੋਕਾਂ ਦੇ ਜਿਹੜੇ ਹੱਕ ਨੇ ਡੈਮੋਕ੍ਰੈਟਿਕ ਉਹ ਖੋਹੇ ਜਾ ਰਹੇ ਨੇ। ਪੰਜਾਬ ਗੌਰਮੈਂਟ ਇਹਨਾਂ ਨੂੰ ਅਸਿਸਟ ਤਾਂ ਕਰਦੀ ਹੋਈ ਹੈ, ਕਿਉਂਕਿ ਨਹੀਂ ਤਾਂ ਪੰਜਾਬ ਗੌਰਮੈਂਟ ਇਸ ਗੱਲ 'ਤੇ ਸਟੈਂਡ ਲੈ ਸਕਦੀ ਹੈ ਕਿ ਤੁਸੀਂ ਪੰਜਾਬ ਦੇ ਵਿੱਚ ਕਿਉਂ ਰੇਡਸ ਕਰ ਰਹੇ ਹੋ। ਪਹਿਲਾਂ ਰੇਡਸ ਹੋਈਆਂ, ਉਹ ਕਿਹੜੀ ਇੱਕ ਇਸਤਰੀ ਹੈ ਸੁਖਵਿੰਦਰ, ਉਹ ਕਿਸਾਨ ਯੂਨੀਅਨ ਦੀ ਇੱਕ ਜਥੇਬੰਦੀ ਦੀ ਉਹ ਮੈਂ ਕਿਹਾ ਜਨਰਲ ਸਕੱਤਰ ਆ, ਉਹ ਉਹਦੇ ਘਰ ਰੇਡ ਮਾਰ ਰਹੇ ਹੋ। ਉਹ ਤਾਂ ਮੈਂ ਕਹਿੰਦਾ ਪੰਜਾਬ ਦੇ ਲੋਕ ਅਜੇ ਵੀ ਬੜੇ ਜਾਗਰੂਕ ਨੇ, ਉਹ ਇਕੱਠੇ ਹੋ ਜਾਂਦੇ ਨੇ ਔਰ ਉਹ ਕਹਿੰਦੇ ਨੇ ਇਸ ਤਰ੍ਹਾਂ ਅਸੀਂ ਧੱਕਾ ਨਹੀਂ ਹੋਣ ਦੇਣਾ। ਤਾਂ ਪੰਜਾਬ ਸਟੇਟ ਜਿਹੜੀ ਹੈ ਉਹ ਇਸ ਗੱਲ 'ਤੇ ਸਟੈਂਡ ਕਿਉਂ ਨਹੀਂ ਲੈਂਦੀ ਕਿ ਅਸੀਂ ਆਪਣੇ ਸਟੇਟ ਦੇ ਵਿੱਚ ਇਸ ਤਰ੍ਹਾਂ ਦੇ ਜਿਹੜੇ ਛਾਪੇ ਨੇ ਉਹ ਨਹੀਂ ਮਾਰਨ ਦੇਣੇ ਔਰ ਇਹਨਾਂ ਨੂੰ ਅਪੋਜ਼ ਕਰਨਾ ਚਾਹੀਦਾ ਔਰ ਲੋਕਾਂ ਦੇ ਨਾਲ ਖੜ੍ਹਨਾ ਚਾਹੀਦਾ ਪੰਜਾਬ ਗੌਰਮੈਂਟ ਨੂੰ। ਤਾਂ ਵਾਇਆ ਆਉਂਦੇ ਤਾਂ ਐਡਮਿਨਿਸਟ੍ਰੇਸ਼ਨ ਹੀ ਨੇ ਨਾ, ਉਹ DC ਨੂੰ ਪੁੱਛਣਗੇ ਜਾਂ ਇੱਥੋਂ ਦੇ ਗ੍ਰਹਿ ਸਕੱਤਰ ਨੂੰ ਪੁੱਛਣਗੇ, ਫਿਰ ਉਹ ਪੁਲਿਸ ਵਾਲੇ ਨੂੰ, SSP ਨੂੰ ਪੁੱਛਣਗੇ, ਤਾਂ ਹੀ ਰੇਡਸ ਹੁੰਦੀਆਂ ਨਾ, ਅਸਿਸਟੈਂਸ ਤਾਂ ਇਹਨਾਂ ਦੀ ਹੈ ਨਾ। ਤਾਂ ਇਹਨਾਂ ਦੀ ਉਹਨਾਂ ਦੇ ਨਾਲ ਮੈਂ ਕਹਾਂਗਾ ਕਿ ਕਿਸੇ ਨਾ ਕਿਸੇ ਤਰ੍ਹਾਂ ਦੀ, ਦੇਖੋ ਜੀ ਸਟੇਟ ਦੀ ਕੋਈ ਵੀ ਗੌਰਮੈਂਟ ਇਸ ਵੇਲੇ ਜਿਹੜੀ ਆ ਉਹ ਕੇਂਦਰ ਸਰਕਾਰ ਦੇ ਹੁਕਮਾਂ ਨੂੰ ਅਪੋਜ਼ ਨਹੀਂ ਕਰ ਰਹੀ। ਜੇ ਕਰ ਰਹੀਆਂ ਨੇ ਤਾਂ ਬੜੀਆਂ ਥੋੜ੍ਹੀਆਂ ਸਰਕਾਰਾਂ ਨੇ, ਕਿਉਂਕਿ ਉਹਦੇ ਲਈ ਐਟ ਸਟੇਕ ਬੜਾ ਕੁਝ ਹੈ। ਉਹਨਾਂ ਨੂੰ ਆਪਣੀ ਜਿਹੜੀ ਹੈ ਸਟੇਟ ਦੀ ਸਰਕਾਰ ਜਿਹੜੀ ਹੈ, ਜਾਂ ਤਾਂ ਇੰਨਾ ਜ਼ੋਰਤ ਵਾਲੀ ਸਰਕਾਰ ਹੋਵੇ ਕਿ ਮੈਂ ਸਰਕਾਰ ਤੋੜਦੀ ਹੈ ਤੋੜ ਦੇਵੇ ਕੇਂਦਰ, ਮੈਂ ਇਹ ਕੁਛ ਨਹੀਂ ਹੋਣ ਦੇਣਾ। ਤਾਂ ਇਸ ਕਰਕੇ ਉਹ ਆਪਾਂ ਕਹਿ ਸਕਦੇ ਹਾਂ ਕਿ ਇਨਡਾਇਰੈਕਟਲੀ ਇਹ ਸਰਕਾਰਾਂ ਸਟੇਟਸ ਤੇ ਜਿਹੜੀਆਂ ਉਹ ਨਾਲ ਹੀ ਹੈ ਤੇ ਇਹ ਲੋਕਾਂ ਦੇ ਹੱਕਾਂ ਦੇ ਉੱਤੇ ਛਾਪਾ ਹੈ।
ਜੀ ਸਰ, ਕਿਆ ਨਾਮ ਹੈ?
ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਚਰਨਜੀਤ ਹੈ ਜੀ, ਸਧਰੌੜ ਪਿੰਡ ਤੋਂ। ਇਹ ਜੋ ਰੇਡ ਵੱਜੀ ਹੈ ਐਨਆਈਏ ਦੀ, ਇਹ 5 ਕੁ ਵਜੇ ਦੇ ਕਰੀਬ ਆਏ ਸੀਗੇ। ਇਹ 10 ਕੁ ਵਜੇ ਤੱਕ ਰੇਡ ਵੱਜੀ ਹੈ ਜੀ ਅਤੇ ਉਹਦੇ ਦੋ ਮੋਬਾਇਲ, ਇੱਕ ਲੈਪਟੋਪ ਅਤੇ ਇੱਕ ਪੈਨ ਡਰਾਈਵ ਸੀਗੀ ਅਤੇ ਦੋ ਬੈਂਕ ਦੀਆਂ ਕਾਪੀਆਂ ਇਹ ਨਾਲ ਲੈ ਗਏ ਜੀ। ਯਾਨੀ ਕਿ ਉਹਨਾਂ ਨੂੰ ਵੈਸੇ ਤਾਂ ਫੋਟੋ ਕਾਪੀ ਕਰਕੇ ਲੈ ਜਾਣਾ ਸੀਗਾ, ਲੈ ਕੇ ਜਾਣਾ ਜੀ ਚਾਹੀਦਾ ਸੀਗਾ।
ਅਤੇ ਲੈ ਕੇ ਉਹ ਸਾਰੇ ਓਰੀਜਨਲ ਕਾਪੀਆਂ ਜੋ ਵੀ ਸੀਗੀਆਂ ਉਹਨਾਂ ਦੀਆਂ, ਉਹ ਨਾਲ ਲੈ ਗਏ। ਅਤੇ ਪਿੰਡ ਦੇ ਵਿੱਚ ਸਹਿਮ ਦਾ ਮਾਹੌਲ ਹੈ ਜੀ ਬਹੁਤ ਜ਼ਿਆਦਾ। ਪਿੰਡ ਦੇ ਵਿੱਚ ਘੇਰਾਬੰਦੀ ਵੀ ਕਰੀ ਹੋਈ ਸੀਗੀ ਉਹਨਾਂ ਨੇ।
ਤੁਹਾਨੂੰ ਫਿਰ ਕਿਵੇਂ ਪਤਾ ਲੱਗਿਆ ਸਵੇਰੇ?
ਸਵੇਰੇ 5 ਕੁ ਵਜੇ ਪਿੰਡ ਦੇ ਵਿੱਚੋਂ ਫੋਨ ਆਇਆ ਜੀ, ਨਾਲੇ ਬਾਬਾ ਜੀ ਸੀਗੇ ਇਹਨਾਂ ਦੇ ਘਰ ਦੇ ਨਾਲ ਹੀ, ਉਹਨਾਂ ਦਾ ਫੋਨ ਆਇਆ ਜੀ। ਇੱਕ ਪੱਤਰਕਾਰ ਸੀਗੇ ਜੀ, ਉਹਨਾਂ ਦਾ ਫੋਨ ਆਇਆ।
ਕੋਈ ਹੁਣ ਪਰਿਵਾਰ ਨਾਲ ਗੱਲਬਾਤ ਹੋਈ ਹੈ ਕੋਈ ਤੁਹਾਡੀ?
ਹਾਂਜੀ, ਹੋਈ ਹੈ ਜੀ। ਉਹਨਾਂ ਦੇ ਸਹਿਮ ਦਾ ਮਾਹੌਲ ਹੈ ਜੀ, ਬਹੁਤ ਡਰੇ ਹੋਏ ਨੇ। ਤੁਹਾਨੂੰ ਪਤਾ ਹੀ ਹੈ ਜੀ ਜਦੋਂ ਇਹੋ ਜਿਹੀ।
ਕਿਵੇਂ ਪਹਿਲਾਂ ਕਿਤੇ ਉੱਥੇ ਵੀ ਰਹੇ ਨੇ ਯੂਨੀਵਰਸਿਟੀ 'ਚ?
ਨਹੀਂ, ਬਹੁਤ ਵਧੀਆ ਮੁੰਡਾ ਜੀ ਇਹ। ਪਿੰਡ ਦੇ ਵਿੱਚ ਇੱਕ ਯੂਨੀਵਰਸਿਟੀ, ਪੰਜਾਬ ਯੂਨੀਵਰਸਿਟੀ ਪੜ੍ਹਦੇ ਸੀਗੇ ਜੀ।
ਕਿਤੇ ਪੜ੍ਹਦੇ ਕਿਵੇਂ ਯੂਨੀਵਰਸਿਟੀ?
ਪੰਜਾਬ ਯੂਨੀਵਰਸਿਟੀ ਦੇ ਪ੍ਰਧਾਨ ਸੀਗੇ, ਉੱਥੇ ਰਹੇ ਹੈ 5 ਸਾਲ। ਅੱਜ ਤੋਂ 5 ਸਾਲ ਪਹਿਲਾਂ ਤਾਂ ਇਹ ਛੱਡ ਕੇ ਆਏ ਹੈ ਘਰੇ। ਇਹਨਾਂ ਦੇ ਬਾਪੂ ਹੈ ਜਿਹੜੇ ਬਿਮਾਰ ਰਹਿੰਦੇ ਹੈ, ਬਿਮਾਰ ਰਹਿਣੇ ਕਰਕੇ ਜੀ ਇਹ ਉੱਥੋਂ ਜੋ ਵੀ ਪੜ੍ਹਾਈ ਸੀਗੀ ਉਹ ਛੱਡ ਕੇ ਇੱਥੇ ਘਰ ਦਾ ਸਾਂਭਦੇ ਸੀਗੇ ਜੀ ਕਾਰੋਬਾਰ।